ਪੰਜਾਬ ਸਰਕਾਰ ਸੂਬੇ ਦੇ ਜਿਹੜੇ ਕਿਸਾਨ ਹੈ, ਦਾਣਾ ਮੰਡੀਆਂ ਦੇ ਵਿੱਚ ਉਹਨਾਂ ਦੀ ਫਸਲਾਂ ਬਰਸਾਤ ਮੌਸਮ ਖਰਾਬ ਹੋਣ ਤੇ ਖਰਾਬ ਹੁੰਦੀਆਂ, ਉਸਕੇ ਤਹਿਤ ਸਮਾਣਾ ਦਾਣਾ ਮੰਡੀ ਵਿੱਚ ਪਹਿਲਾਂ ਦੋ ਸੈੱਡ ਸੀ, ਇੱਕ ਸੈੱਡ ਦਾ ਨਿਰਮਾਣ ਔਰ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਜਿਹੜੇ ਸੈੱਡ ਦੇ ਲਈ ਪੈਪ ਹੈ, ਜਿਹੜੇ ਵੈਲਡਿੰਗ ਕਰਨ ਵਾਲੇ ਕ- ਮੁਲਾ- ਕਰਮਚਾਰੀ ਹੈ, ਮੁਲਾਜ਼ਮ ਹੈ, ਮਜ਼ਦੂਰ ਹੈ, ਲੱਗੇ ਹੋਏ ਹੈ। ਔਰ ਦੂਜੇ ਪਾਸੇ ਤੁਸੀਂ ਮੰਡੀ ਦਾ ਇਹ ਪਾਸਾ ਦੇਖੋ, ਇਸ ਪਾਸੇ ਜਿਹੜੇ ਮਜ਼ਦੂਰ ਹੈ ਉਹ ਖੱਡੇ ਪੱਟ ਰਹੇ ਹੈ। ਪੰਦਰਾਂ ਵੀਹ ਦਿਨਾਂ ਦੇ ਵਿੱਚ ਹੀ ਇਹ ਜਿਹੜੇ ਸੈੱਡ ਸਮਾਣਾ ਕੀ ਦਾਣਾ ਮੰਡੀ ਦੇ ਜਿੱਥੇ ਤਿਆਰ ਹੋ ਜਾਣੇ। ਉਸ ਦੇ ਨਾਲ ਨਾਲ ਸਮਾਣਾ ਕੇ ਨਾਲ ਕਕਰਾਲਾ ਦੀ ਦਾਣਾ ਮੰਡੀ ਹੈ ਜਿਹੜੀ ਮਾ- ਮਾਰਕੀਟ ਕਮੇਟੀ ਸਮਾਣਾ ਕੇ ਅਧੀਨ ਆਉਂਦੀ ਹੈ, ਔਰ ਗਾਜੇਵਾਸ ਕੀ ਜਿਹੜੀ ਦਾਣਾ ਮੰਡੀ ਹੈ ਉੱਥੇ ਵੀ ਇਸ ਤਰ੍ਹਾਂ ਦੇ ਸ਼ੈੱਡਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਆਉਣ ਵਾਲੇ ਵਕਤ ਦੇ ਵਿੱਚ ਜਿਹੜੇ ਕਣਕ ਦਾ ਸੀਜ਼ਨ ਆਵੇਗਾ, ਕਿਸਾਨ ਆਪਣੀ ਫਸਲ ਲੈ ਕੇ ਮੰਡੀ 'ਚ ਆਉਣਗੇ ਤਾਂ ਉਹਨਾਂ ਨੂੰ ਪਿੰਡਾਂ ਕੀ ਦਾਣਾ ਮੰਡੀ ਹੈ, ਜਿਵੇਂ ਕਕਰਾਲਾ ਹੈ, ਗਾਜੇਵਾਸ ਦਾਣਾ ਮੰਡੀ ਹੈ, ਉਹ ਪਿੰਡਾਂ ਦੇ ਜਿਹੜੇ ਕਿਸਾਨ ਹੈ ਉਹਨਾਂ ਨੇ ਆਪਣੀ ਫਸਲ ਜੇ ਮੌਸਮ ਖਰਾਬ ਹੁੰਦਾ ਉਸਕੇ ਥੱਲੇ ਰੱਖਣਗੇ ਤਾਂ ਉਹਨਾਂ ਦੀ ਫਸਲਾਂ ਦਾ ਨੁਕਸਾਨ ਨਹੀਂ ਹੋਵੇਗਾ। ਸਰਕਾਰ ਵੱਲੋਂ ਇਹ ਚੰਗਾ ਉਪਰਾਲਾ ਕੀਤਾ ਗਿਆ, ਇਸ ਤੇ ਕਾਫੀ ਪੈਸਾ ਮੰਡੀ ਬੋਰਡ ਖਰਚ ਕਰ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ Balkar Singh Gajju Majra, chairman market committee Samana. ਮੈਂ ਸਾਰਿਆਂ ਤੋਂ ਪਹਿਲਾਂ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਜਿਹੜਾ ਸਾਡੇ ਕਿਸਾਨਾਂ ਲਈ ਜਿਹੜੇ ਸੈੱਡ ਨੇ, ਜਦੋਂ ਬਾਰਿਸ਼ ਆ ਜਾਂਦੀ ਸੀ ਫਸਲ ਕਿਸਾਨ ਵੱਢ ਲਿਆਉਂਦੇ ਤੇ ਜਾਂ ਤਾਂ ਫਿਰ ਕਿਸ- ਕਿਸਾਨਾਂ ਦੀ ਜਿਹੜੀ ਫਸਲ ਆ ਉਹ ਖਰਾਬ ਹੁੰਦੀ ਸੀ ਜਾਂ ਫਿਰ ਭਰੀ ਹੋਈ ਜਿਹੜੀ ਅ, ਬੋਰੀਆਂ ਦੇ ਵਿੱਚ ਪਾਉਂਦੇ ਸੀ ਉਹ ਵੀ ਇੱਕ ਫਸਲ ਹੈ ਜਿਹੜੀ ਉਹ ਵੀ ਖਰਾਬ ਹੁੰਦੀ ਸੀਗੀ। ਉਹਦੇ ਲਈ ਜਿਹੜੇ ਮੰਡੀਆਂ ਦੇ ਸਾਡੇ ਅ, ਤਕਰੀਬਨ ਸੱਤ ਸੈੱਡ ਨੇ ਜਿਹੜੇ ਸਾਨੂੰ ਸਮਾਣੇ ਹਲਕੇ ਦੇ ਵਿੱਚ ਜਿਹੜੇ ਦਿੱਤੇ ਨੇ, ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ, ਐਮਐਲਏ ਹਲਕਾ ਸਮਾਣਾ ਦਾ, ਜਿਨ੍ਹਾਂ ਨੇ ਜਿਨ੍ਹਾਂ ਦੇ ਬਦੌਲਤ ਮਿਹਨਤ ਸਦਕਾ ਇਹ ਸੈੱਡ ਨੇ ਜਿਹੜੇ ਉਹ ਬਣਨੇ ਸ਼ੁਰੂ ਹੋਏ ਹੋਏ ਨੇ। ਤੇ ਜਿਹਦੇ ਵਿੱਚੋਂ ਕੋਈ ਤਕਰੀਬਨ ਜਿਹੜੀ ਨਵੀਂ ਮੰਡੀ ਹੈ ਉਸ ਦਾ ਜਿਹੜਾ ਸੈੱਡ ਹੈਗਾ ਦੋ ਸੌ ਬਾਈ ਪਚੱਤਰ ਦਾ ਜਿਹੜਾ ਸੈੱਡ ਆ ਉਹ ਬਣਨਾ ਹੈਗਾ, ਉਹ ਬਣਨ ਲੱਗਿਆ ਹੋਇਆ ਹੈਗਾ, ਜਿਹਦੇ ਵਿੱਚੋਂ ਗਾਜੇਵਾਸ ਤੇ ਆਪਣਾ ਕਕਰਾਲਾ ਇਹ ਦੋ ਸੈੱਡ ਨੇ ਜਿਹੜੇ ਇਹ ਸੌ ਬਾਈ ਪੰਜਾਹ ਦੇ ਬਣਨੇ ਹੈਗੇ ਨੇ। ਤੇ ਚਾਰ ਸੈੱਡ ਜਿਹੜੇ ਹੈਗੇ ਨੇ ਉਹਦੇ ਵਿੱਚ ਪੈਂਤੀ ਬਾਈ ਪੈਂਤੀ ਦੇ ਨੇ ਜਿਹੜੇ, ਜਿਨ੍ਹਾਂ ਦੇ ਵਿੱਚੋਂ ਇੱਕ ਪਿੰਡ ਹੈਗਾ ਰਤਨਹੇੜੀ ਤੇ ਜਿਹਦੇ ਵਿੱਚੋਂ ਜੌੜਾ ਮਾਜਰਾ, ਇੱਕ ਗੱਜੂ ਮਾਜਰਾ ਤੇ ਇੱਕ ਫਤਿਹ ਮਾਜਰੀ, ਇਹ ਚਾਰ ਪਿੰਡ ਉਹਦੇ ਵਿੱਚ ਪੈਂਤੀ ਬਾਈ ਪੈਂਤੀ ਜਿਹੜੇ ਮੰਡੀਆਂ ਦੇ ਸ਼ੈੱਡ ਨੇ ਉਹ ਬਣਨੇ ਹੈਗੇ ਨੇ। ਉਹ ਵੀ ਤਕਰੀਬਨ ਉਹਨਾਂ ਦਾ ਜਿਹੜਾ ਮਟੀਰੀਅਲ ਆ ਉਹ ਸਮਾਣੇ ਮੰਡੀ ਦੇ ਵਿੱਚ ਬਣ ਕੇ ਤਿਆਰ ਹੈਗਾ। ਉਹ ਇੱਕ ਦੋ ਦਿਨਾਂ ਦੇ ਵਿੱਚ ਸਾਰੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਸ਼ੈੱਡ ਬਣਨੇ ਸ਼ੁਰੂ ਹੋ ਜਾਣਗੇ, ਜਿਨ੍ਹਾਂ ਦੀ ਅਮਾਉਂਟ ਦੋ ਕਰੋੜ ਚਾਰ ਲੱਖ ਦੇ ਲਗਭਗ ਹੈ। ਇਸ ਕਰਕੇ ਅਸੀਂ ਸਾਰੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸ਼ੈੱਡ ਬਣ ਰਹੇ ਨੇ, ਅਸੀਂ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਾਂਗੇ ਵੀ ਜਿਹੜੇ ਸ਼ੈੱਡ ਨੇ ਉਹਨਾਂ ਦੀ ਨਿਗਰਾਨੀ ਰੱਖੀ ਜਾਵੇ, ਕਿਵੇਂ ਬਣ ਰਹੇ ਹੈਗੇ ਨੇ, ਵਧੀਆ ਮਟੀਰੀਅਲ ਲੱਗਿਆ ਜਾਂ ਨਹੀਂ ਲੱਗਿਆ। ਜੇ ਕੋਈ ਕਸਰ ਮਾਸਰ ਰਹਿੰਦੀ ਹੈ ਤਾਂ ਉਹ ਮੇਰੇ ਨਾਲ ਮਾਰਕੀਟ ਕਮੇਟੀ ਦੇ ਵਿੱਚ ਗੱਲ ਕਰ ਸਕਦਾ ਮੈਂ, ਤਾਂ ਕਿ ਉਹਨਾਂ ਨਾਲ ਜਿਹੜੇ ਇੰਜੀਨੀਅਰ ਬਣਾ ਰਹੇ ਨੇ ਉੱਥੇ ਸਟੀਲ ਦੇ ਸ਼ੈੱਡ ਬਣਨੇ ਨੇ, ਮੈਂ ਉਹਨਾਂ ਨਾਲ ਕੋਈ ਰਾਬਤਾ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ ਵੀ ਜਿਹੜਾ ਕੋਈ ਸ਼ੈੱਡ ਦੇ ਵਿੱਚ ਜੇ ਕੋਈ ਆਪਾਂ ਨੂੰ ਖਾਮੀ ਪਾਈ ਜਾਂਦੀ ਹੈ ਤਾਂ ਮੈਂ ਉਹਨਾਂ ਨੂੰ ਦਰੁਸਤ ਕਰਾ ਸਕਾਂ। ਮੈਂ ਫੇਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਤੇ ਨਾਲ ਸਾਡੇ ਐਮਐਲਏ ਹਲਕਾ ਸਮਾਣਾ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਕਿਸਾਨਾਂ ਨੂੰ ਜਿਹੜਾ ਮੀਂਹ ਕਣੀ ਤੋਂ ਫਸਲ ਖਰਾਬ ਹੁੰਦੀ ਤੇ ਉਹਦੇ ਲਈ ਰਾਹਤ, ਫੌਰੀ ਰਾਹਤ ਮਿਲਣ ਦੇ ਜਿਹੜੇ ਸੁਪਨੇ ਸੀਗੇ ਸਾਡੇ ਕਿਸਾਨਾਂ ਦੇ, ਉਹ ਸ਼ੈੱਡ ਨੇ ਜਿਹੜੇ ਬਣਨੇ ਸ਼ੁਰੂ ਹੋ ਜਾਣਗੇ, ਜਿਹਦੇ ਵਿੱਚ ਕੋਈ ਵੀ ਗਰੀਬ ਗਰੂਬਾ ਵੀ ਸੀਜ਼ਨ ਤੋਂ ਬਾਅਦ ਹੈ ਜਿਹੜਾ ਉਹ ਆਪਣਾ ਵਿਆਹ ਸ਼ਾਦੀ ਜਾਂ ਕੋਈ ਹੋਰ ਪ੍ਰੋਗਰਾਮ ਕਿਸੇ ਪ੍ਰਕਾਰ ਦਾ ਵੀ ਹੁੰਦਾ, ਉਹ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਬਰਸਾਤ ਦੇ ਮੌਸਮ ਦੇ ਵਿੱਚ ਮੱਕੀ ਔਰ ਬਾਸਮਤੀ ਵਾਸਤੇ ਬਹੁਤ ਹੀ ਸ਼ੈੱਡਾਂ ਦਾ ਫਾਇਦਾ ਹੁੰਦਾ ਹੈ। ਅਨਾਜ ਮੰਡੀ ਦੇ ਵਿੱਚ ਚੇਤਨ ਸਿੰਘ ਜੀ ਜੌੜਾ ਮਾਜਰਾ ਨੇ ਔਰ ਬਲਕਾਰ ਸਿੰਘ ਜੀ ਗੱਜੂ ਮਾਜਰਾ ਨੇ ਪ੍ਰਯਾਸ ਕਰਕੇ ਮੇਰੇ ਕਹਿਣ ਤੇ ਇੱਕ ਸ਼ੈੱਡ ਮਨਜ਼ੂਰ ਕਰਵਾ ਕੇ ਦਿੱਤਾ ਹੈ, ਜਿਸ ਦਾ ਕਿ ਆੜ੍ਹਤੀਆਂ ਨੂੰ ਬਹੁਤ ਜ਼ਿਆਦਾ ਮੱਕੀ ਦੇ ਸੀਜ਼ਨ 'ਚ ਔਰ ਬਾਸਮਤੀ ਦੇ ਸੀਜ਼ਨ 'ਚ ਫਾਇਦਾ ਮਿਲੂਗਾ। ਅਤੇ ਸਾਨੂੰ ਇੱਕ ਹੋਰ ਵਾਅਦਾ ਕੀਤਾ ਵੀ ਬੀ ਬਲੋਕ 'ਚ ਇੱਕ ਸ਼ੈੱਡ ਹੋਰ ਬਣਾ ਕੇ ਦੇਵਾਂਗੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਸ਼ੈੱਡ ਜੇ ਹੋਰ ਬਣ ਗਿਆ ਤਾਂ ਸਾਡੀ ਮੱਕੀ ਦੀ ਔਰ ਬਾਸਮਤੀ ਦੀ ਜਿਹੜੀ ਬਰਸਾਤੀ ਪ੍ਰੋਬਲਮ ਹੈ, ਉਹ ਹੱਲ ਹੋ ਜੂਗੀ।